ਅਸੀਂ ਪੰਜਾਬ ਪੁਲਿਸ ਦਾ ਅਕਸਰ ਉਹ ਕਿਰਦਾਰ ਦੇਖਦੇ ਹਾਂ ਜੋ ਗਲਤ ਲੋਕਾਂ ਨਾਲ ਸਖਤੀ ਨਾਲ ਪੇਸ਼ ਆਉਂਦਾ ਦਿਖਾਈ ਦਿੰਦਾ ਹੈ। ਉਹਨਾਂ ਅਧਿਕਾਰੀਆਂ ਉੱਪਰ ਸੋਸ਼ਲ ਮੀਡੀਆ ਉੱਪਰ ਗਲਤ ਕਮੈਂਟ ਵੀ ਕੀਤੇ ਜਾਂਦੇ ਨੇ, ਪਰ ਅੱਜ ਅਸੀਂ ਤੁਹਾਨੂੰ ਪੰਜਾਬ ਪੁਲਿਸ ਦਾ ਉਹ ਕਿਰਦਾਰ ਦਿਖਾ ਰਹੇ ਹਾਂ ਤੇ ਜਿਸ ਨੂੰ ਦਿਖਾਉਣਾ ਜ਼ਰੂਰੀ ਵੀ ਹੈ, ਤਾਂ ਜੋ ਪਤਾ ਲੱਗ ਸਕੇ ਕਿ ਪੰਜਾਬ ਪੁਲਿਸ ਅੰਦਰ ਇਨਸਾਨੀਅਤ ਵੀ ਹੈ, ਪਰ ਡਿਊਟੀ ਵੀ ਜ਼ਰੂਰੀ ਹੈ। ਇਹ ਤਸਵੀਰਾਂ ਬਟਾਲਾ ਦੇ ਮੁਹੱਲਾ ਸ਼ੁਕਰਪੁਰਾ ਦੀਆਂ ਨੇ, ਜਿੱਥੋਂ ਦੀ ਰਹਿਣ ਵਾਲੀ ਬਜ਼ੁਰਗ ਮਾਤਾ ਦੇ ਪੁੱਤ ਅਤੇ ਪੋਤਰੇ ਨੂੰ ਜਿਸ ਪੁਲਿਸ ਅਧਿਕਾਰੀ ਨੇ ਚੋਰੀ ਦਾ ਪਰਚਾ ਦਰਜ ਕਰਕੇ ਜੇਲ੍ਹ ਭੇਜਿਆ ਸੀ, ਅੱਜ ਉਹੀ ਪੁਲਿਸ ਅਧਿਕਾਰੀ ਆਪਣੇ ਬਾਕੀ ਪੁਲਿਸ ਕਰਮੀਆਂ ਨਾਲ ਉਸ ਬਜ਼ੁਰਗ ਮਾਤਾ ਦੇ ਘਰ diwali ਲੈ ਕੇ ਪਹੁੰਚਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਤੁਹਾਡੇ ਚੈਨਲ ਰਾਹੀਂ ਪਤਾ ਲੱਗਿਆ ਸੀ ਕਿ ਬਜ਼ੁਰਗ ਮਾਤਾ ਇਕੱਲੀ ਘਰ ਵਿੱਚ ਰਹਿੰਦੀ ਹੈ, ਕੋਈ ਵੀ ਘਰ ਵਿੱਚ ਕਮਾਉਣ ਵਾਲਾ ਨਹੀਂ ਹੈ। ਪੁੱਤ ਅਤੇ ਪੋਤਰਾ ਸੀ ਜੋ ਕਿ ਚੋਰੀ ਦੇ ਕੇਸ ਵਿੱਚ ਜੇਲ੍ਹ 'ਚ ਬੰਦ ਨੇ, ਜਿਨ੍ਹਾਂ ਦੇ ਉੱਤੇ ਮੇਰੇ ਵੱਲੋਂ ਹੀ ਪਰਚਾ ਦਰਜ ਕੀਤਾ ਗਿਆ ਹੈ, ਕਿਉਂਕਿ ਉਹਨਾਂ ਵੱਲੋਂ ਲਗਾਤਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਤਿੰਨ ਪਰਚੇ ਪਹਿਲਾਂ ਵੀ ਮਾਤਾ ਦੇ ਪੋਤਰੇ ਉੱਪਰ ਦਰਜ ਹੋ ਰਹੇ ਨੇ, ਪਰ ਵੀਡੀਓ ਰਾਹੀਂ ਪਤਾ ਲੱਗਾ ਕਿ ਬਜ਼ੁਰਗ ਮਾਤਾ ਦੇ ਹਾਲਾਤ ਬਹੁਤ ਤਰਸਯੋਗ ਨੇ, ਜਿਸ ਦੇ ਚੱਲਦੇ diwali ਦੇ ਤਿਉਹਾਰ ਤੇ ਮਾਤਾ ਦੇ ਘਰ ਪਹੁੰਚੇ ਨੇ, ਉਹਨਾਂ ਦੀ ਮਦਦ ਕਰਨ ਦੀ ਉਹ ਕੋਸ਼ਿਸ਼ ਕਰ ਰਹੇ ਨੇ।
ਹਾਂ, ਪੁੱਤ ਬਣ ਕੇ ਆਏ ਵਿਚਾਰੇ ਵੇਲੇ ਮੇਰਾ ਆਸਰਾ ਕਰਨਾ।
ਉਹੀ ਪੁਲਿਸ ਵਾਲੇ, ਉਹੀ ਪੁਲਿਸ ਵਾਲੇ ਨੇ ਜਿਹਨਾਂ ਪਰਚਾ ਦਰਜ।
ਠੀਕ ਆ, ਪੁਲਿਸ ਵਾਲੇ ਵੇਖ ਲੈ ਵਿਚਾਰੇ ਕੌਣ ਕਿਹੜਾ ਕਰਦਾ ਹੀ ਇਹਨਾਂ ਤੇ ਵੇਖ ਲੈ ਕਿੰਨਾ ਕੁ ਕਰਦੇ ਪਏ। ਤੇ ਮੈਂ ਚੱਲ ਮਾਤਾ ਬਜ਼ੁਰਗ ਹੈ। ਮੈਂ ਡਰਦੀ ਨਹੀਂ ਜਾਂਦੀ, ਮੈਂ ਕਿਹਾ ਮੈਨੂੰ ਫੜ ਕੇ ਨਾ ਬਾਹਰ ਚੱਲ। ਉਹ ਚਾਹ ਅੱਜ ਦੋ ਤਿੰਨ ਦਿਨ ਰਹੇ ਨਾ, ਚਾਹ ਨਹੀਂ ਦੇਣ ਗਈ। ਮੈਂ ਕਿਹਾ ਮੈਨੂੰ ਆਂਦੇ ਤੇ ਨਹੀਂ ਮਾਤਾ ਕਰਨਾ ਜੇਲ੍ਹ 'ਚ, ਤੇ ਮੈਂ ਡਰਦੀ ਬੜੀ ਨਹੀਂ ਉੱਥੇ।
ਸੋ ਜਦੋਂ ਆਏ ਬਾਹਰ ਬੈਠੇ ਤੇ ਕੀ ਸੋਚਣ ਦੇ?
ਇਹ ਸੋਚਣ ਡਏ ਵੀ ਮੈਂ ਇਕੱਲੀ ਕੀ ਕਰਾਂ, ਦਿਨ ਤਿਉਹਾਰਾਂ ਤੋਂ ਸੋਚਣ ਡਈ
ਹੁਣ ਪੁੱਤ ਬਣ ਕੇ ਦੇ ਗਏ ਨਾ diwali, ਹੁਣ diwali ਮਨਾ।
ਹਾਂ, diwali ਦੇਣੀ।
ਹਾਂਜੀ, ਉਹ ਤੇ ਫਿਰ ਉਹਨਾਂ ਨੇ ਵੀਡੀਓ ਵੇਖੀ ਨਾ ਸਾਰਾ ਉਹਨਾਂ ਨੇ, ਤੇ ਉਹ ਦੇਖਿਆ ਕਿ ਮਾਤਾ ਵਿਚਾਰੀ ਬਜ਼ੁਰਗ ਆ, ਕਾਫੀ ਦਿਨਾਂ ਤੋਂ ਪਰੇਸ਼ਾਨ ਵੀ ਰਹਿੰਦੀ ਹੈ ਤੇ ਨਾ ਉਹਨੂੰ ਕੋਈ ਰੋਟੀ ਪਾਣੀ ਦਾ ਆਸਰਾ ਸੀਗਾ। ਤੇ ਸਾਰਿਆਂ ਨੇ ਜਿਹੜੀ ਤੁਸੀਂ ਵੀਡੀਓ ਕਰਕੇ ਖੜੀ ਸੀ, ਉਹ ਸਾਰੇ ਮ, ਪੰਜਾਬ ਪੁਲਿਸ ਨੇ ਵੀ ਦੇਖੀ, ਸਾਡੇ ਅ, ਬਲਦੇਵ ਸਰ ਨੇ ਵੀ ਦੇਖੀ। ਉਹਨਾਂ ਨੂੰ ਚਲੋ ਮਨ ਮਿਹਰ ਪਈ ਮਾਲਕ ਨੇ, ਜੋ ਵੀ ਮਨ ਮਿਹਰ ਪਾਈ ਤੇ ਉਹ ਰਾਸ਼ਨ ਲੈ ਕੇ ਦੇ ਕੇ ਗਏ ਨੇ ਮਾਤਾ ਨੂੰ ਹੁਣ, ਤੇ ਪੈਸੇ ਵੈਸੇ ਵੀ ਦੇ ਕੇ ਗਏ ਨੇ ਤੇ ਥੋੜ੍ਹੀ ਹੈਲਪ ਕੀਤੀ ਉਹਨਾਂ ਦੀ ਮਾਤਾ ਦੀ। ਤੇ ਉਹ ਕਹਿੰਦੇ ਨੇ ਕਿ ਜਦੋਂ ਵੀ ਲੋੜ ਹੋਏਗੀ ਤੇ ਸਾਨੂੰ ਦੱਸਿਓ ਤੇ ਅਸੀਂ ਤੁਹਾਡੀ ਮਦਦ ਕਰਾਂਗੇ। ਤੇ ਮਾਤਾ ਰੋਂਦੀ ਰਹਿੰਦੀ ਵਿਚਾਰੀ, ਸੋਚਦੀ ਰਹਿੰਦੀ ਹੈ ਕਿ ਕਦੋਂ ਦਾ ਉਹਨਾਂ ਦੇ ਪੁੱਤਰਾਂ ਨੇ ਗਲਤੀਆਂ ਕੀਤੀਆਂ ਸੀ। ਉਹ ਮੰਨਦੀ ਹੈ ਕਿ ਮੇਰੇ ਬੱਚਿਆਂ ਨੇ ਗਲਤੀ ਕੀਤੀ, ਚੋਰੀਆਂ ਕੀਤੀਆਂ ਸੀ ਤੇ ਇਹਦੀ ਵਜ੍ਹਾ ਕਾਰਨ ਅੰਦਰ ਚਲੇ ਗਏ ਨੇ। ਹੁਣ ਦੇਖੋ ਮਾਲਕ ਕੀ ਕਰਦਾ, ਕਿਉਂਕਿ ਮਾਤਾ ਵਿਚਾਰੀ ਤੇ ਇਸ ਤਰ੍ਹਾਂ ਹੀ ਰੋਂਦੀ ਰਹਿੰਦੀ, ਕਦੀ ਸਾਡਿਆਂ ਘਰਾਂ 'ਚ ਚਲ ਜਾਂਦੀ ਆ, ਕਦੀ ਮ, ਕਿਤੇ ਬਹਿ ਜਾਂਦੀ ਆ, ਕਦੀ ਕਿਤੇ ਬਹਿ ਜਾਂਦੀ।
ਬਹੁਤ ਘੱਟ।
ਨਹੀਂ ਸਰ, ਸਾਰੀ ਪੰਜਾਬ ਪੁਲਿਸ ਇਸ ਤਰ੍ਹਾਂ ਦੀ ਨਹੀਂ ਹੁੰਦੀ, ਕਿਉਂਕਿ ਨੈਗੇਟਿਵ ਜਿਹੜੇ ਮਤਲਬ ਗਲਤ ਨੂੰ ਜਿਹੜੇ ਕਈ ਮੁਲਾਜ਼ਮ ਨੇ ਕੋਈ ਗਲਤ ਮਾੜਾ ਜਿਹਾ ਕਰਤਾ ਕਹੇ ਤੇ ਥੋੜ੍ਹਾ ਜਿਹਾ ਸ- ਆਪਣੀ ਜ਼ਬਰਦਸਤੀ ਸਖਤੀ ਕੀਤੀ ਕਰਦੇ ਆ ਤੇ ਉਹ ਝੱਟ ਲੈ ਲੈਂਦੇ ਨੇ। ਪਰ ਜਿਹੜੇ ਚੰਗੀਆਂ ਕਰਮ ਕਰਦੇ ਨੇ, ਜਿਹੜੇ ਚੰਗੇ ਅ, ਲੋਕਾਂ ਦੀ ਮਦਦ ਵੀ ਕਰਦੇ ਨੇ, ਉਹਨਾਂ ਨੂੰ ਨਹੀਂ ਅੱਗੇ ਲੈ ਕੇ ਪੰਜਾਬ ਪੁਲਿਸ ਨੂੰ ਆਉਂਦੇ। ਕਿਉਂ ਨਹੀਂ ਆਉਂਦੇ? ਲੈ ਕੇ ਆਉਣਾ ਚਾਹੀਦਾ ਹੈ ਕਿ ਪੰਜਾਬ ਪੁਲਿਸ ਹਮੇਸ਼ਾ ਮਾੜਾ ਨਹੀਂ ਕਰਦੀ, ਕਈਆਂ ਦੇ ਨਾਲ ਚੰਗਾ ਵੀ ਕਰਦੀ ਆ, ਉਹ ਦਿਖਾਉਣਾ ਚਾਹੀਦਾ ਆ ਜ਼ਰੂਰ। ਦੇਖੋ, ਜਿਸ ਤਰ੍ਹਾਂ ਸਾਡੇ ਸਰ ਆਏ ਨੇ, ਗਰੀਬ ਮਾਤਾ ਦੀ ਆਪਣਾ ਮਦਦ ਕੀਤੀ ਹੈ, ਤੇ ਇਹ ਤੇ ਜ਼ਰੂਰ ਜੇ ਇਹਨਾਂ ਦੇ ਮਨ 'ਚ ਦਇਆ ਹੈਗੀ ਤੇ ਆਏ ਆ ਨਾ, ਤੇ ਕਿਉਂਕਿ ਹਰ ਕੋਈ ਪੰਜਾਬ ਪੁਲਿਸ ਮਾੜੀ ਨਹੀਂ ਆ, ਬਹੁਤ ਵਧੀਆ ਪੁਲਿਸ ਹੈ ਸਾਡੀ ਪੰਜਾਬ ਪੁਲਿਸ ਹੈ, ਕਿਉਂਕਿ ਇਹਨਾਂ ਨੂੰ ਮਾਲਕ ਇਸ ਤਰ੍ਹਾਂ ਹੀ ਬੁਲੰਦੀਆਂ ਤੇ ਰੱਖੇ।
ਵੇਖੋ ਜੀ, ਪਰਚਾ ਤੇ ਅਸੀਂ ਕੀਤਾ ਸੀ ਮਾਤਾ ਦੇ ਪੁੱਤ ਦੇ ਪੋਤਰੇ ਦੇ, ਜਿਨ੍ਹਾਂ ਨੇ ਗਲਤੀ ਕੀਤੀ ਆ। ਅਸੀਂ ਉਹ ਗਲਤੀ ਦੀ ਆਪਣੀ ਸਜ਼ਾ ਭੁਗਤਣ, ਮਾਤਾ ਇਸ ਚੀਜ਼ ਦੀ ਸਜ਼ਾ ਨਾ ਭੁਗਤੇ। ਇਸ ਕਰਕੇ ਅਸੀਂ ਚਲੋ ਸਾਨੂੰ ਇਹ ਪਤਾ ਸੀ ਵੀ ਮਾਤਾ ਦਿਨ ਦਿਹਾੜ ਆ ਰਿਹਾ, ਮਾਤਾ ਦੇ ਕੋਲ ਵਿਚਾਰੀ ਕੋਈ ਰਾਸ਼ਨ ਨਹੀਂ ਹੈ ਕੋਈ, ਨਾ ਹੀ ਇਹਦੇ ਕੋਲ ਕੋਈ ਪੈਸਾ ਵਾ। ਇਸ ਕਰਕੇ ਅਸੀਂ ਅੱਜ ਜਿਹੜੇ ਤੁਹਾਡੇ ਚੈਨਲ ਦੇ ਨਾਲ ਮਾਧਿਅਮ ਰਾਹੀਂ ਸਾਨੂੰ ਇਹ ਗੱਲ ਦਾ ਪਤਾ ਲੱਗਾ ਸੀ ਵੀ ਮਾਤਾ ਨੂੰ ਜਿਹੜਾ ਵਾ ਜਿਹੜਾ ਖਾਣ ਪੀਣ ਦੀ ਹਰ ਚੀਜ਼ ਦੀ ਪ੍ਰੋਬਲਮ ਆ ਰਹੀ। ਇਸ ਕਰਕੇ ਅਸੀਂ ਅੱਜ ਸੋਚਿਆ ਵੀ ਚਲੋ ਇਹਨੂੰ ਦਿਨ ਦਿਹਾੜ ਤੇ diwali ਲਾਗੇ ਮਾਤਾ ਨੂੰ ਮਿਲ ਕੇ ਆਵਾਂਗੇ। ਅੱਜ ਅਸੀਂ ਆਏ ਹਾਂ ਮਾਤਾ ਨੂੰ ਜਿਹੜਾ ਜਿੰਨਾ ਸੌਦਾ ਕੋਈ ਸਾਡੇ ਕੋਲ ਸਰਿਆ ਉਹਨਾਂ ਲੈ ਕੇ ਆਏ ਹਾਂ। ਕੋਈ ਮਠਿਆਈ ਦਾ ਡੱਬਾ ਲਿਆ ਕੇ ਮਾਤਾ ਨੂੰ ਦਿੱਤਾ ਵਾ, ਕੁਝ ਸਾਡੇ ਕੋਲ ਅਸੀਂ ਜੋ ਅਸੀਂ ਨਗਦੀ ਦੇ ਸਕਦੇ ਹਾਂ ਉਹ ਅਸੀਂ ਦਿੱਤੀ ਆ, ਵੀ ਜਿਹੜੀ ਮਾਤਾ ਦੀ diwali ਆ ਵਧੀਆ ਤਰੀਕੇ ਨਾਲ ਮਾਤਾ ਮਨਾਵੇ, ਮਾਤਾ ਨੂੰ ਇਸ ਚੀਜ਼ ਦਾ ਮਹਿਸੂਸ ਨਾ ਹੋਵੇ ਵੀ ਇਹਦੇ ਜਿਹੜੇ ਆ ਪੁੱਤ ਤੇ ਪੋਤਰੇ ਨੇ ਗਲਤੀ ਕੀਤੀ, ਉਹ ਜੇਲ੍ਹ ਦੇ ਵਿੱਚ ਆ ਤੇ ਮਾਤਾ ਇਕੱਲੀ ਆ। ਇਸ ਕਰਕੇ ਅੱਜ ਅਸੀਂ ਆਏ ਆ ਤੇ ਗਾਂਹ ਵੀ ਜੇ ਕਿਤੇ ਮਾਤਾ ਨੂੰ ਕਿਸੇ ਚੀਜ਼ ਦੀ ਲੋੜ ਹੋਏਗੀ ਆਪਾਂ ਹਾਜ਼ਰ ਹਾਂ। ਵੇਖੋ ਜੀ, ਮਾਤਾ ਦਾ ਜੇ ਉਹੀ ਪੁੱਤ ਤੇ ਪੋਤਰਾ ਜੀ ਸਹੀ ਤਰੀਕੇ ਨਾਲ ਆਪਣੀ ਮਿਹਨਤ ਮਜ਼ਦੂਰੀ ਕਰਦੇ ਤੇ ਅੱਜ ਮਾਤਾ ਜਿਹੜੀ ਆ ਆਪਣੇ ਆਰਾਮ ਨਾਲ ਘਰ ਵਿੱਚ ਆਪਣੀ ਛੱਤ ਥੱਲੇ ਬੈਠੀ ਹੁੰਦੀ। ਉਹ ਚਲੋ ਜੇ ਪ੍ਰਮਾਤਮਾ ਨੂੰ ਪਤਾ ਨਹੀਂ ਹੁਣ ਇਹ ਉਹਨਾਂ ਦੇ ਕੀ ਕਰਮ ਨੇ ਜਿਹਦੇ ਕਰਕੇ ਉਹਨਾਂ ਨੂੰ ਇਸ ਚੀਜ਼ ਤੇ ਮਹਿਸੂਸ ਹੋ ਰਿਹਾ ਵੀ ਅੱਜ ਇਹਦਾ ਪੁੱਤ ਤੇ ਪੋਤਰਾ ਜਿਹੜਾ ਉਹ ਜੇਲ੍ਹ ਦੇ ਵਿੱਚ ਨੇ। ਪਰ ਅਸੀਂ ਇਸੇ ਕਰਕੇ ਅੱਜ ਮਾਤਾ ਦੇ ਕੋਲ ਆਏ ਹਾਂ ਵੀ ਮਾਤਾ ਨੂੰ ਇਹ ਚੀਜ਼ ਦੀ ਮਹਿਸੂਸ ਨਾ ਕਮੀ ਨਾ ਮਹਿਸੂਸ ਹੋਵੇ। ਚਲੋ ਜੇ ਉਹਨਾਂ ਨੇ ਗਲਤੀ ਕੀਤੀ ਉਸ ਚੀਜ਼ ਦੀ ਸਜ਼ਾ ਭੁਗਤਣ, ਮਾਤਾ ਨੂੰ ਇਸ ਚੀਜ਼ ਦਾ ਅਹਿਸਾਸ ਨਾ ਹੋਵੇ। ਇਸ ਕਰਕੇ ਅਸੀਂ ਅੱਜ ਦਿਨ ਦਿਹਾੜ ਦੇ ਉੱਤੇ ਮਾਤਾ ਨੂੰ ਮਿਲਣ ਵਾਸਤੇ ਆਏ ਹਾਂ।
SMZ News Punjab ਲਈ ਗੁਰਦਾਸਪੁਰ ਤੋਂ ਲੱਕੀ ਗੁਰਦਾਸਪੁਰ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।